ਇੰਨਾ ਚੁੰਗੂ ਹੋ ਗਿਆ ਮਈਆ ਨਿਗਾਹ ਕਿਤੇ ਗਈ ਨਾ ਪਾਣੀ ਬਣਿਆ ਗਾ।
ਕਣਕ ਦੇ ਨਾੜ ਨੂੰ ਅੱਡਾ ਕੋਟਫਤੂਹੀ ਦੇ ਵਿੱਚ ਉਹਦੇ ਕੰਢੇ ਅੱਗ ਲੱਗ ਚੁੱਕੀ ਹੈ ਜੀ। ਸਵੇਰੇ ਘੁੰਮ ਰਹੀ ਆ, ਪਰ ਉਹ 'ਤੇ ਸਾਹ ਨਹੀਂ ਆ ਰਿਹਾ ਮੈਨੂੰ ਵੀ। ਆਹ ਦੇਖੋ ਅਹ ਕਿੱਦਾਂ ਫੈਲ ਰਹੀ ਆ, ਭੜਾਂਬੜ ਦੇ ਗਾਹਾਂ ਦੇ ਗਾਹਾਂ ਚੜੀ ਜਾਂਦਾ। ਦੇਖ ਸਕਦੇ ਤੁਸੀਂ ਅੱਗ ਦੀ ਲਪਟਾਂ। ਇਹ ਗਿਆਰਾਂ ਹਜ਼ਾਰ ਵੋਲਟ ਦੀਆਂ ਤਾਰਾਂ ਵੀ ਉੱਤੇ ਆ, ਇਹ ਵੀ ਟੁੱਟ ਸਕਦੀਆਂ ਸੇਕ ਦੇ ਨਾਲ। ਇਹ ਕਣਕ ਦਾ ਨਾੜ ਆ, ਚੋ ਦੇ ਵਿੱਚ ਹੁੰਦੀ ਹੋਈ ਅੱਗ ਇੱਧਰ ਖੇਤਾਂ ਨੂੰ ਪੈ ਗਈ ਹੈ ਜੀ, ਨਾੜ ਜਿੱਥੇ ਬਹੁਤ ਆ। ਵਾਹਿਗੁਰੂ ਮਿਹਰ ਹੀ ਕਰੇ ਜੀ। ਹੈਲੋ ਭਾਜੀ, ਚੋ ਦੇ ਕੰਢੇ ਅੱਗ ਬਹੁਤ ਲੱਗੀ ਉਹ, ਚੋ ਦੇ ਕੰਢੇ ਅੱਗ ਬਹੁਤ ਲੱਗੀ ਉਹ। ਕੋਲ ਚੋ ਦੇ ਵਿੱਚ ਅੱਗ ਲੱਗੀ ਹੋਈ ਤੇ ਤੁਸੀਂ ਦੇਖ ਸਕਦੇ ਹੋ ਬੜੇ ਭੜੰਬੜ ਨਿਕਲ ਰਿਹਾ ਆ। ਆਹ ਦੇਖੋ, ਸਿਰਫ ਗੁੱਜਰੇ ਬੁਝਾਉਂਦੇ ਆ, ਪੰਜਾਬੀ ਮੈਂ ਕੋਈ ਨਹੀਂ ਦੇਖਿਆ ਇੱਥੇ ਬੁਝਾਉਂਦਾ। ਕਿੰਨੇ ਖਤਰਨਾਕ ਅੱਗ ਲੱਗ ਚੁੱਕੀ ਆ। ਇਹ ਕੋਟਲੀ ਚੋ ਦੇ ਕੰਢੇ ਅੱਗ ਲੱਗੀ ਉਹ ਨੜਿਆਂ ਨੂੰ, ਉਹਦੇ ਨੜੇ ਸੁੱਕੇ ਪਏ ਆ। ਕਲੀਅਰ ਦੇਖ ਸਕਦੇ ਹਾਂ ਜੀ, ਇਹ ਤੂੜੀ ਨੂੰ ਅੱਗ ਲੱਗੀ ਉਹ। ਪਤਾ ਨਹੀਂ ਲੱਗਾ ਇੱਥੇ ਕੌਣ ਲਾ ਗਿਆ, ਕੌਣ ਨਹੀਂ ਲਾ ਗਿਆ।
ਨਾ ਜੇ ਲਾਈਏ ਤੇ ਤੂੰ
ਕੋਈ ਕਿਸੇ ਦੀ ਸ਼ਰਾਰਤਬਾਜ਼ੀ ਵੀ ਹੋ ਸਕਦੀ ਹੈ।
ਓਏ ਤੰਗੜੀ ਲੈ।
ਇਹ ਤੂੜੀ ਦੇ ਢੇਰ ਲੱਗੇ ਹੋ ਆ।
ਮੋਟਰ ਚਲਵਾ ਉਰਾ ਇਸ ਬੰਨਾ। यहाँ ऊपर ऊपर है आग। अरे मारो आना यार इसके आना। ਤੇ ਫਿਰ ਉਹ ਆ ਰਹੀ ਹੁਣ ਨਾ ਪਰਾਲੀ ਦੀ ਮਾਰ ਰੱਖੇ ਲਾ ਕੇ ਚੱਲ ਗਿਆ।
ਆਹ ਦੇਖੋ। ਮਸੀ ਮੁੱਲ ਦੀ ਨਾਲ ਉਹਨਾਂ ਬੁਝਾਈ ਜਾ ਤੇ ਬੜੀ ਮੁਸ਼ਕਲ ਨਾਲ ਮੈਂ ਵੀ ਲੰਘਿਆ ਜੀ ਆ। ਆਉਂਦੇ ਆ ਇਹਨਾਂ ਦੀ ਮਦਦ ਦੇ ਲਈ।
ਕੋਟ ਹੈ ਜੀ, ਨਹਿਰ ਦੇ ਕੋਲ ਚੋ ਦੇ ਵਿੱਚ ਇਹ ਗੁੱਜਰਾਂ ਦੀ ਪਰਾਲੀ ਨੂੰ ਅੱਗ ਲੱਗ ਚੁੱਕੀ ਆ ਤੇ ਕੋਸ਼ਿਸ਼ ਬਹੁਤ ਕਰਦੇ ਪਏ, ਅੱਗ ਬੁਝਣ ਦਾ ਨਾਂ ਨਹੀਂ ਲੈਂਦੀ ਆ। ਉਹ ਆ ਹੁਣ ਉਹਨਾਂ ਦੀ ਢੇਰ ਲੱਗਾ ਇੱਕ ਬਹੁਤ ਆ।